ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Jot Boutique ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅਸੀਂ ਤੁਹਾਡੇ ਲਈ ਕਾਫੀ ਸੋਹਣੇ ਸੂਟ ਲੈ ਕੇ ਆਏ ਹਾਂ। ਗਰਮੀਆਂ ਵਾਲੇ ਸੂਟ ਨੇ। ਆਪਣੀ ਪਸੰਦ ਦੇ ਅਨੁਸਾਰ ਤੁਸੀਂ ਜਿਹੜਾ ਵੀ ਸੂਟ ਪਸੰਦ ਕਰਨਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਲਿਓ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਸੋਹਣੇ ਸੂਟਾਂ ਨਾਲ। ਰਿਕੁਐਸਟ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਭੈਣੋ ਸਬਸਕ੍ਰਾਈਬ ਜ਼ਰੂਰ ਕਰੋ। ਮੇਰਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਬਹੁਤ ਸੋਹਣੇ ਸੂਟ ਨੇ ਭੈਣੋ, ਗਰਮੀਆਂ ਵਾਲੀ ਕਲੈਕਸ਼ਨ ਹੈ। ਪ੍ਰਿੰਟ ਕਮੀਜ਼ ਦੇ ਨਾਲ ਲਾਈਨਿੰਗ ਵਾਲੀ ਬਾਟਮ ਤੇ ਦੁਪੱਟਾ ਹੈਗਾ। ਤੇ ਅਗਲੇ ਸੂਟ ਦਾ ਕਲਰ ਦੇਖੋ ਭੈਣੇ, ਕਿੰਨਾ ਸੋਹਣਾ ਪਿੰਕ ਕਲਰ ਹੈ। ਪ੍ਰਿੰਟ ਕਮੀਜ਼ ਹੈ ਤੇ ਬਾਟਮ ਹੈ ਲਾਈਨਿੰਗ ਵਾਲੀ ਤੇ ਮਲਮਲ ਦਾ ਦੁਪੱਟਾ ਹੈ। ਬਹੁਤ ਸੋਹਣੇ ਸੂਟ ਨੇ ਭੈਣੋ, ਤੁਸੀਂ ਗਰਮੀਆਂ ਦਾ ਫਾਇਦਾ ਉਠਾ ਸਕਦੇ ਹੋ। ਰੇਟ ਵੀ ਬਹੁਤ ਠੀਕ ਨੇ ਆਪਣੇ ਰੂਟੀਨ ਦੇ ਵਿੱਚ ਪਾਉਣ ਲਈ ਤੇ ਸੂਟ ਵੀ ਭੈਣੋ ਬਹੁਤ ਸੋਹਣੇ ਨੇ। ਇਸ ਕਰਕੇ ਮੇਰੀਆਂ ਸਾਰੀਆਂ ਭੈਣਾਂ ਨੂੰ ਇਹੀ ਬੇਨਤੀ, ਹਰ ਵੀਡੀਓ ਦੇ ਵਿੱਚ ਮੈਂ ਇਹੀ ਕਹਿੰਦੀ ਹਾਂ ਕਿ ਭੈਣੋ, ਇਹੀ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਹਦੇ ਵਿੱਚ ਅਗਲਾ ਕਲਰ ਦਿਖਾਉਂਦੇ ਹਾਂ ਭੈਣੋ। ਇਹਦੇ ਵਿੱਚ ਅਗਲਾ ਸਰਦਾਈ ਕਲਰ ਦੇ ਵਿੱਚ ਹੈ, ਜੋ ਕੈਮਰੇ ਦੇ ਵਿੱਚ ਆ ਰਿਹਾ ਸਹੀ ਕਲਰ ਹੈ। ਇਹਦੀ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ, ਲਾਈਨਿੰਗ ਵਾਲੀ ਬਾਟਮ ਹੈ ਤੇ ਮਲਮਲ ਦਾ ਦੁਪੱਟਾ ਹੈ ਲਾਈਨਿੰਗ ਵਾਲਾ। ਤੇ ਇਹਦੇ ਵਿੱਚ ਭੈਣੇ ਕਈ ਕਲਰ ਆਏ ਨੇ, ਜਿਹੜੇ ਕਲਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੀ ਗਰਮੀਆਂ ਵਾਲੀ ਜ਼ਿਆਦਾ ਵਧੀਆ ਕਲੈਕਸ਼ਨ ਹੈ। ਜਿਵੇਂ ਵੀ ਜਿਹੜੇ ਉਹ ਸੂਟ ਭੈਣੇ ਜਿਹੜੇ ਆਪਾਂ ਮਖਮਲ ਮਲ ਦੇ ਕਹਿੰਦੇ ਹਾਂ, ਉਹ ਵਾਲੇ ਸੂਟ ਨੇ, ਬਹੁਤ ਸੋਹਣੇ ਗਰਮੀਆਂ ਵਾਲੇ। ਉਦੋਂ ਅਗਲਾ ਸੂਟ ਭੈਣੇ ਤੁਹਾਨੂੰ ਦਿਖਾਉਂਦੇ ਹਾਂ ਵਰਕ ਵਾਲੇ। ਵਰਕ ਵਾਲਾ ਸੂਟ ਹੈ, ਗਰਮੀ ਵਾਲਾ ਸਟੱਫ ਹੈ। ਦੇਖੋ ਕਿੰਨਾ ਸ਼ਾਨਦਾਰ ਵਰਕ ਹੋਇਆ ਪਿਆ, ਟਾਈ ਡਾਈ ਦਾ ਦੁਪੱਟਾ ਬਣਿਆ ਹੋਇਆ ਮਸਲੀਨ ਦਾ। ਤੇ ਵਰਕ ਵੀ ਭੈਣੇ ਤੁਹਾਨੂੰ ਸਾਰਾ ਫਿਨਿਸ਼ਿੰਗ ਦੇ ਨਾਲ ਮਿਲੂਗਾ, ਕੋਈ ਇਹੋ ਜਿਹਾ ਨਹੀਂ ਹੈਗਾ ਵੀ ਤੁਹਾਨੂੰ ਵਰਕ ਨਹੀਂ ਵਧੀਆ ਹੋਊਗਾ, ਫਿਨਿਸ਼ਿੰਗ ਨਾਲ ਦੇ ਵਿੱਚ ਵਰਕ ਹੋਊਗਾ। ਇਹ ਹੈਗਾ ਭੈਣੇ ਪੀਚ ਕਲਰ ਦੇ ਵਿੱਚ, ਦੇਖੋ ਕਿੰਨੇ ਸੋਹਣੇ ਫਲਾਵਰ ਬਣੇ ਹੋਏ ਨੇ। ਸੋਹਣਾ ਕਿੰਨਾ ਸੋਹਣਾ ਹਾਈਲਾਈਟ ਕਰਕੇ ਬਹੁਤ ਸੋਹਣੇ ਸਾਡੀ ਵਰਕ ਦੀ ਫਿਨਿਸ਼ਿੰਗ ਹੋਊਗੀ। ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ ਕਿ ਸਾਡਾ ਵਰਕ ਫਿਨਿਸ਼ਿੰਗ ਨਾਲ ਨਹੀਂ ਹੋਊਗਾ। ਜਿੰਨਾ ਵੀ ਕੰਮ ਹੋਊਗਾ ਤੁਹਾਨੂੰ ਸਹੀ ਕੰਮ ਮਿਲੂਗਾ, ਸਾਰਾ ਟਾਂਕਾ ਸਹੀ ਹੋਊ। ਅਗਲਾ ਕਲਰ ਇਹਦੇ ਵਿੱਚ ਭੈਣੋ ਗ੍ਰੀਨ ਜਿਹਾ ਕਲਰ ਆ, ਲਾਈਟ ਗ੍ਰੀਨ ਜਿਹਾ, ਤੇ ਟਾਈ ਡਾਈ ਦੁਪੱਟਾ ਹੈ। ਇਹ ਵੀ ਕਲਰ ਅਲੱਗ ਹੈ ਤੇ ਕਢਾਈ ਇਹਨਾਂ ਦੀ ਸੇਮ ਹੈ। ਬਹੁਤ ਸੋਹਣਾ ਸਟੱਫ ਰਹੇਗਾ। ਕਢਾਈ ਦੇਖ ਲਓ, ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਇਹਨਾਂ 'ਤੇ ਵਰਕ ਹੋਇਆ ਹੋਇਆ ਹੈ।
ਅਤੇ ਮੇਰੀਆਂ ਕਈ ਭੈਣਾਂ ਗਰਮੀ ਦੇ ਵਿੱਚ ਲਾ ਲਓ ਵੀ ਕਢਾਈ ਵਾਲੇ ਸੂਟ ਪਸੰਦ ਕਰਦੀਆਂ ਨੇ, ਕਈ ਭੈਣਾਂ ਪ੍ਰਿੰਟ ਸੂਟ ਪਸੰਦ ਕਰਦੀਆਂ ਨੇ। ਅਸੀਂ ਤੁਹਾਡੀ ਚੁਆਇਸ ਅਨੁਸਾਰ ਹਰੇਕ ਕਲੈਕਸ਼ਨ ਲੈ ਕੇ ਆਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ, ਆਪਣੀ ਰਾਏ ਦਿਆ ਕਰੋ। ਅਤੇ ਇਹਦੂੰ ਅਗਲਾ ਸੂਟ ਦੇਖੋ ਭੈਣੇ, ਇਹਦਾ ਪ੍ਰਿੰਟਿੰਗ ਦੇਖੋ, ਫਲਾਵਰਾਂ ਵਾਲੀ ਪ੍ਰਿੰਟਿੰਗ ਹੈ, ਬਹੁਤ ਸੋਹਣੀ ਬਾਟਮ ਦੀ ਪ੍ਰਿੰਟਿੰਗ ਹੈ ਅਤੇ ਦੁਪੱਟਾ ਵੀ ਇਹਦੇ ਵਿੱਚ ਮਲਮਲ ਦਾ ਬਣਿਆ ਹੋਇਆ ਹੈ। ਇਹਦੇ ਨਾਲ ਦੇਖੋ ਭੈਣੇ, ਗਰਮੀਆਂ ਵਾਲਾ ਸਟੱਫ ਹੈ, ਬਹੁਤ ਸੋਹਣੀ ਕਲੈਕਸ਼ਨ ਹੈ। ਅਤੇ ਜਿਵੇਂ ਵੀ ਤੁਸੀਂ ਆਪਣੀ ਰਾਏ ਲਾਈਕ, ਕਮੈਂਟ, ਸ਼ੇਅਰ ਕਰਕੇ ਸਾਨੂੰ ਦਿਓਗੇ, ਅਸੀਂ ਤੁਹਾਡੇ ਤੱਕ ਇਹੋ ਜਿਹੀ ਕਲੈਕਸ਼ਨ ਸੋਹਣੇ ਸੋਹਣੇ ਸੂਟਾਂ ਦੇ ਨਾਲ ਵੀਡੀਓ ਲੈ ਕੇ ਆਵਾਂਗੇ। ਤੁਸੀਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਓ ਤਾਂ ਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਅਤੇ ਜਿਹਾ ਜਿਹਾ ਵੀ ਭੈਣੇ ਤੁਸੀਂ ਰੇਟ ਕੋਈ ਵੀ ਚੀਜ਼ ਕਰਨੀ ਤੁਹਾਨੂੰ ਚਾਹੀਦੀ ਹੈ, ਅਸੀਂ ਤੁਹਾਡੇ ਅਨੁਸਾਰ ਹੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਵਾਂਗੇ। ਅਤੇ ਇਹਦੇ ਨਾਲ ਅਗਲਾ ਕਲਰ ਦਿਖਾਉਂਦੇ ਹਾਂ ਤੁਹਾਨੂੰ। ਇਹ ਅਗਲਾ ਕਲਰ ਹੈਗਾ ਭੈਣੇ ਬਲੈਕ ਦੇ ਵਿੱਚ, ਬਲੈਕ ਦੇ ਵਿੱਚ ਗੋਲ ਚੱਕਰ ਬਣੇ ਹੋਏ ਨੇ, ਬਹੁਤ ਸੋਹਣਾ ਸਟੱਫ ਹੈ ਅਤੇ ਲਾਈਨਿੰਗ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਬਾਟਮ ਦਾ ਅਤੇ ਦੁਪੱਟੇ ਦੇ ਵਿੱਚ ਵੀ ਲਾਈਨਿੰਗ ਬਣੀ ਹੋਈ ਹੈ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਅਤੇ ਦੁਪੱਟੇ ਵੀ ਆਪਣੇ ਪੂਰੇ ਖੁੱਲ੍ਹੇ ਦੁਪੱਟੇ ਨੇ, ਕੋਈ ਐਂ ਨਹੀਂ ਹੈਗਾ ਵੀ ਛੋਟੇ ਛੋਟੇ ਦੁਪੱਟੇ ਹੋਣਗੇ, ਬਹੁਤ ਜ਼ਿਆਦਾ ਖੁੱਲ੍ਹੇ ਦੁਪੱਟੇ ਨੇ। ਬਹੁਤ ਸੋਹਣੀ ਕਾਟਨ ਮਲਮਲ ਦਾ ਸੂਟ ਹੈ, ਬਹੁਤ ਵਧੀਆ ਡਿਜ਼ਾਈਨ ਨੇ। ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਸਾਰੇ ਸੂਟ ਤੁਹਾਨੂੰ ਇੱਕ ਤੋਂ ਇੱਕ ਬਹੁਤ ਹੀ ਸੋਹਣੇ ਮਿਲਣਗੇ। ਇੱਦੋਂ ਅਗਲਾ ਸੂਟ ਦੇਖੋ ਮੇਰੇ ਭੈਣੋ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਜਿਹੜੀ ਮੇਰੀਆਂ ਭੈਣਾਂ ਥੋੜ੍ਹਾ ਲਾਈਟ ਕਲਰ ਪਸੰਦ ਕਰਦੀਆਂ ਨੇ, ਇਹ ਉਹਨਾਂ ਦੇ ਲਈ ਹੈ। ਬਰੀਕ ਬੁੱਟੀ ਹੈ, ਬਰੀਕ ਬਰੀਕ ਪ੍ਰਿੰਟ ਬਣਿਆ ਹੋਇਆ ਹੈ। ਵਾਈਟ ਸਲਵਾਰ ਦੇ ਵਿੱਚ ਬਰੀਕ ਜਿਹੀ ਬੁੱਟੀ ਬਣੀ ਹੋਈ ਹੈ ਅਤੇ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ। ਦੁਪੱਟੇ ਦੇ ਨਾਲ ਦੇਖੋ ਭੈਣੇ, ਸੂਟ ਦੀ ਸ਼ਾਈਨ ਕਿੰਨੀ ਬਣਦੀ ਹੈ। ਕਾਟਨ ਦਾ ਦੁਪੱਟਾ ਨਾਲ ਬਣਿਆ ਹੁੰਦਾ, ਸੂਟ ਦੀ ਸ਼ਾਨ ਹੋਰ ਵੱਧ ਜਾਂਦੀ ਹੈ। ਸ਼ਾਨ ਵਧਣ ਦੇ ਨਾਲ ਹੀ ਸੂਟ ਦੀ ਕਲੈਕਸ਼ਨ ਹੈ, ਕਲੈਕਸ਼ਨ ਬਹੁਤ ਵਧੀਆ ਹੈਗੀ ਅਤੇ ਬਹੁਤ ਸੋਹਣੇ ਸੂਟ, ਬਹੁਤ ਸੋਹਣੇ ਡਿਜ਼ਾਈਨ ਨੇ ਇਹਨਾਂ ਦੇ ਵਿੱਚ। ਅਤੇ ਮੇਰੀਆਂ ਸਾਰੀਆਂ ਭੈਣਾਂ ਨੂੰ ਇਹੀ ਰਿਕੁਐਸਟ ਹੈ ਕਿ ਮੇਰੀ ਭੈਣੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਕਲੈਕਸ਼ਨ ਲੈ ਕੇ ਤੁਹਾਡੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਮਿਲੀਏ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਅਗਲੀ ਵੀਡੀਓ ਮਿਲਾਂਗੇ ਅਗਲੇ ਵਲੋਗ ਦੇ ਵਿੱਚ ਸੋਹਣੇ ਸੂਟਾਂ।